ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਵੰਤ ਮਾਨ ਜੀ, ਆ ਤੁਹਾਡੇ ਜਿਹੜੇ ਰੰਗ ਆ, ਤੁਹਾਡੇ ਰੰਗ ਨਿਆਰੇ ਆ, ਤੁਹਾਨੂੰ ਉਹ ਰੰਗ ਵਿਖਾਉਣ ਲੱਗੇ ਆਂ ਅਸੀਂ। ਇਹ ਆਹ ਬੰਦੇ ਦੇ ਘਰੇ ਤੁਸੀਂ ਕਦੇ ਆਉਂਦੇ ਹੁੰਦੇ ਸੀ, ਆਹੀ ਬੰਦਾ ਨਾ?
ਹਾਂ, ਕੁਲਦੀਪ ਸਿੰਘ।
ਆਹ ਬੰਦੇ ਦੇ ਘਰੇ ਤੁਸੀਂ ਕਦੇ ਆਉਂਦੇ ਹੁੰਦੇ ਸੀ, ਪਰ ਅੱਜ ਇਹ ਸੜਕ ਤੇ ਇਹਦੀ ਜਿਹੜੀ ਕਹਿ ਲਓ ਲਾਸ਼ ਸੜਕ ਤੇ ਪਈ ਅੱਜ।
ਟਾਹਲੀ ਵਾਲਾ ਜੱਟਾ।
ਅੱਜ ਇਹ ਦੁਨੀਆ ਛੱਡ ਕੇ ਜਾ ਚੁੱਕਿਆ। ਇਹ ਛੱਡ ਤਾਂ ਗਿਆ ਸੀ ਅੱਜ ਤੋਂ 2-3 ਮਹੀਨੇ ਪਹਿਲਾਂ ਹੀ। ਕਿਵੇਂ ਛੱਡ ਕੇ ਗਿਆ ਸੀ, ਤੁਹਾਨੂੰ ਉਹ ਵੀ ਦੱਸ ਦਿੰਨੇ ਆ। ਹੁਣ ਜਿਹੜਾ ਕਹਿ ਲਓ ਇਹਦੇ ਨਾਲ ਅੱਜ ਤੋਂ ਕੋਈ 2-3 ਮਹੀਨੇ ਪਹਿਲਾਂ ਕੁੱਟਮਾਰ ਹੁੰਦੀ ਆ।
ਹਾਂਜੀ, 3 ਮਹੀਨੇ ਹੋ ਗਏ। ਤੀਜਾ ਮਹੀਨਾ ਲੱਗ ਗਿਆ।
2-3 ਮਹੀਨੇ ਪਹਿਲਾਂ ਕੁੱਟਮਾਰ ਹੁੰਦੀ ਆ ਤੇ ਪੁਲਿਸ ਦੇ ਕੋਲ ਐਪਲੀਕੇਸ਼ਨ ਆਉਂਦੀ ਆ ਕਿ ਜੀ ਸਾਡੇ ਮਤਲਬ ਨਿਆਂ ਦਵਾਇਆ ਜਾਵੇ ਜਾਂ ਕੁਛ ਆ, ਜਾਂ ਤੁਸੀਂ ਪਤਾ ਕਰੋ ਵੀ ਕਿਉਂ ਹੋਇਆ, ਕਿਉਂ ਨਹੀਂ ਹੋਇਆ। ਪਰ ਜਿਹੜਾ ਇਹ ਮੁੰਡੇ ਦਾ ਬਾਪ ਆ, ਉਹਨੇ ਮੈਨੂੰ ਇਹ ਦੱਸਿਆ ਸੀ ਵੀ ਸਾਡੇ ਜਿਹੜੇ ਉਹ ਬਿਆਨ ਹੀ ਚੇਂਜ ਹੋ ਗਏ, ਜਿਹੜੇ ਮੁੰਡੇ ਨੇ ਬੈੱਡ ਤੇ ਪਏ ਨੇ ਬਿਆਨ ਦਿੱਤੇ ਸੀਗੇ, ਉਹਦੇ ਬਿਆਨ ਹੀ ਚੇਂਜ ਹੋ ਗਏ। ਹੁਣ ਮਸਲਾ ਕੀ ਹੋਇਆ ਵੀ ਹੁਣ ਇਹਦੀ ਮੌਤ ਹੋ ਚੁੱਕੀ ਆ ਤੇ ਜਿਹੜਾ ਸੜਕ ਤੇ ਜਿਹੜਾ ਕਹਿ ਲਓ ਉਹਦੀ ਲਾਸ਼ ਰੱਖੀ ਪਈ ਆ, ਫਿਰ ਇਨਸਾਫ ਦੀ ਮੰਗ ਹੋ ਰਹੀ ਆ। ਆ ਜਾ, ਇੱਧਰ ਹੀ ਆ ਜਾ। ਇਹਦੀ ਫਿਰ ਤੋਂ ਜਿਹੜੀ ਕਹਿ ਲਓ ਵੀ ਸੜਕ ਤੇ ਰੱਖ ਕੇ ਫਿਰ ਤੇ ਇਹਦਾ ਇਨਸਾਫ ਹੀ ਮੰਗਿਆ ਜਾ ਰਿਹਾ, ਇਨਸਾਫ ਦਿੱਤਾ ਜਾਵੇ। ਆ ਰਿਹਾ, ਉਦੋਂ ਤੂੰ ਐਮਪੀ ਹੁੰਦਾ ਸੀ ਮੇਰੇ ਹਿਸਾਬ ਨਾਲ। ਆ ਰਹੀ ਤੁਹਾਡੀ ਫੋਟੋ, ਆ ਰਹੀ ਆ ਬੰਦੇ ਦੀ ਫੋਟੋ। ਉਸ ਟਾਈਮ ਤੇ ਇੰਚਾਰਜ ਆਪਣਾ ਮੈਨੂੰ ਲੱਗਦਾ ਫਾਜ਼ਿਲਕਾ ਦਾ ਹੁੰਦਾ ਸੀ ਬੰਦਾ। ਹੁਣ ਉਸ ਟਾਈਮ ਤੇ ਵੇਖੋ ਤੁਸੀਂ ਵੀ ਇਹਦੇ ਨਾਲ ਕਿਵੇਂ ਖੜੇ ਆ, ਜਿਵੇਂ ਇਹ ਲੀਡਰ ਹੁੰਦਾ। ਪਰ ਅੱਜ ਇਸ ਟਾਈਮ ਬੰਦਾ ਇਹ ਜਿਹੜਾ ਕਹਿ ਲਓ ਵੀ ਜਿਵੇਂ ਇਹਦੀ ਸੁਣਵਾਈ, ਇਹਦੇ ਤਰ੍ਹਾਂ ਬੜਿਆਂ ਦੀ ਸੁਣਵਾਈ ਹੁੰਦੀ ਨਹੀਂਗੀ। ਹੁਣ ਇਹਦੀ ਇਸ ਟਾਈਮ ਇਸ ਦੀ ਡੈਥ ਹੋ ਚੁੱਕੀ ਆ। ਡੈਥ ਹੋਣ ਤੋਂ ਬਾਅਦ ਹੁਣ ਇਸ ਟਾਈਮ ਥਾਣੇ ਦੇ ਬਾਹਰ ਜਿਹੜਾ ਕਹਿ ਲਓ ਉਹਨੂੰ ਰੱਖਿਆ ਪਿਆ, ਉਹ ਵੀ ਤੁਹਾਨੂੰ ਵਿਖਾ ਦਿੰਦੇ ਆ। ਹੁਣ ਕੀ ਆ, ਹੁਣ ਪ੍ਰਸ਼ਾਸਨ ਇਹ ਕਹੂਗਾ ਵੀ ਤੁਸੀਂ ਬਿਆਨ ਲਿਖਾਓ, ਅਸੀਂ ਪਰਚਾ ਕੱਟਦੇ ਆ। ਇਹਦੇ ਵਿੱਚ ਗਲਤੀ ਤੇਰੀ ਨਹੀਂ ਮਾਨ ਸਾਹਿਬ, ਗਲਤੀ ਕਿੰਨਾਂ ਦੀ ਆ? ਇੱਥੇ ਗਲਤੀ ਆਉਂਦੀ ਆ ਤੁਹਾਡੇ ਲੀਡਰਾਂ ਦੀ। ਜੇਕਰ ਤੁਹਾਡਾ ਕੋਈ ਲੀਡਰ ਪ੍ਰਸ਼ਾਸਨ ਤੇ ਦਬਾਅ ਨਾ ਪਾਵੇ ਤੇ ਪ੍ਰਸ਼ਾਸਨ ਨੂੰ ਇਹ ਨਾ ਕਹੇ ਵੀ ਆਹ ਕੰਮ ਨਹੀਂ, ਐ ਨਹੀਂ, ਐ ਕਰ, ਤਾਂ ਕੰਮ ਬੜੇ ਮਸਲੇ ਹੱਲ ਹੁੰਦੇ ਆ। ਹੁਣ ਇਹ ਉਦੋਂ ਵੈਰੀਫਾਈ ਹੋ ਜਾਂਦਾ ਕੀ ਸਿਸਟਮ ਆ, ਕੀ ਨਹੀਂ ਆ, ਬਹੁਤ ਕੁਝ ਉਦੋਂ ਸਾਹਮਣੇ ਲਿਆ ਸਕਦੇ ਸੀ, ਪਰ ਅੱਜ ਵੀ ਸਾਹਮਣੇ ਕੁਝ ਨਹੀਂ ਲਿਆਉਣਾ ਚਾਹੁੰਦੇ। ਕਿਉਂ ਕੁੱਟਮਾਰ ਹੋਈ ਆ, ਕਾਹਤੋਂ ਹੋਈ ਆ, ਕਿਹਨੇ ਕੀਤੀ ਆ, ਕਿਉਂ ਕਰਵਾਈ ਸੀ, ਇਹ ਗੱਲਾਂ ਤਾਂ ਇਹਨੇ ਸਾਹਮਣੇ ਲਿਆ ਰਹੇ। ਸਿਰਫ ਕਹਿੰਦੇ ਪਰਚਾ ਕੱਟੋ, ਪਰਚਾ ਕੱਟੋ, ਬਸ ਤੁਸੀਂ ਇੱਥੋਂ ਜਿਹੜਾ ਕਹਿ ਲਓ ਸੜਕ ਤੋਂ ਪਾਸੇ ਹੋ ਜਾਓ, ਬਸ ਇੱਕੋ ਕੰਮ ਆ, ਸੜਕ ਤੋਂ ਪਾਸੇ ਹੋ ਜਾਓ, ਪਰਚਾ ਕੱਟਦੇ ਆ। ਯਾਰ, ਇਹ ਤਾਂ ਨਹੀਂ ਮਸਲਾ। ਸਹੀ ਮਾਇਨੇ ਦੇ ਵਿੱਚ ਕੋਰਟਾਂ ਕਚਹਿਰੀਆਂ ਦੇ ਵਿੱਚ ਤਾਂ ਮਸਲੇ ਹੀ ਨਾ ਜਾਣ। ਜੇਕਰ ਸਾਡਾ ਏਐਸਆਈ ਕੋਈ ਸਟਾਰ ਵਾਲਾ ਬਣਦਾ, ਉਹ ਏਐਸਆਈ ਨੂੰ ਇੰਨੀ ਸਮਝ ਤਾਂ ਹੋਣੀ ਚਾਹੀਦੀ ਆ ਕਿ ਆਹ ਮਸਲਾ ਕਿਉਂ ਹੋਇਆ। ਜਿਵੇਂ ਫਿਲਮਾਂ ਦੇ ਵਿੱਚ ਵਿਖਾ ਦਿੰਦੇ ਆ, ਜਿਵੇਂ ਨਾਟਕਾਂ ਦੇ ਵਿੱਚ ਵਿਖਾ ਦਿੰਦੇ ਆ, ਪੁਲਿਸ ਵਾਲੇ ਜਿਹੜਾ ਕੇਸ ਨੂੰ ਵੈਰੀਫਾਈ ਕਰਕੇ ਸਾਰਾ ਕੁਝ ਅੱਗੇ ਰੱਖ ਦਿੰਦੇ ਆ। ਪਰ ਜਿੰਨੇ ਕਤਲ ਹੋ ਜਾਂਦੇ ਆ, ਜਿੰਨੀਆਂ ਕੁੱਟਾਂ ਮਾਰਾਂ ਹੋ ਜਾਂਦੀਆਂ, ਸਾਡੇ ਅੱਜ ਤੱਕ ਵੀ ਸਾਡੇ ਉਹ ਸਾਹਮਣੇ ਨਹੀਂ ਆਈਆਂ। ਕਿਉਂ ਹੁੰਦੀਆਂ ਤੇ ਕਾਹ ਤੋਂ ਹੁੰਦੀ ਆ, ਸਾਨੂੰ ਇਸ ਚੀਜ਼ ਦਾ ਕਦੇ ਪਤਾ ਨਹੀਂ ਲੱਗਿਆ। ਬਸ ਚੱਕਰ ਕੀ ਆ ਕਿ ਅਸੀਂ ਧਰਨੇ ਲਾਉਣ ਜੋਗਰੇ ਰਹਿ ਗਏ ਆ ਤੇ ਇਨਸਾਫ ਸਾਨੂੰ ਸੜਕਾਂ ਤੇ ਬਹਿ ਕੇ ਮਿਲਦਾ। ਉਹ ਵੀ ਜੋ ਸੜਕ ਤੇ ਬੈਠਾਂਗੇ, ਜੇ ਤਾਂ ਪ੍ਰਸ਼ਾਸਨ ਦੀ ਹਾਂ 'ਚ ਹਾਂ ਮਿਲਾਈ ਫਿਰ ਤਾਂ ਠੀਕ ਆ, ਜੇ ਹਾਂ 'ਚ ਹਾਂ ਨਾ ਮਿਲਾਈ ਫਿਰ ਡੰਗ ਵਾਲੇ ਵੀ ਤਿਆਰ ਫਿਰਦੇ ਹੁੰਦੇ ਆ ਤੇ ਆ ਫਿਰਦੇ ਹੀ ਆ।
ਫਿਰਦੇ ਫਿਰਦੇ ਫਿਰਦੇ।
ਇਹ ਸਾਨੂੰ ਕਿਤੇ ਨਾ ਕਿਤੇ ਸਾਡੀ ਵੀ ਕਿਤੇ ਆਮ ਬੰਦਿਆਂ ਦੀ ਜ਼ਰੂਰਤ ਆ, ਤੁਹਾਡੇ ਵਰਗਿਆਂ ਨੂੰ ਲੋੜ ਹੁੰਦੀ ਆ ਮੰਤਰੀ ਬਣਨ ਵਾਸਤੇ, ਵੋਟਾਂ ਲੈਣ ਵਾਸਤੇ। ਉਦੋਂ ਤਾਂ ਮਾਨ ਸਾਹਿਬ ਤੁਹਾਨੂੰ ਬੰਦੇ ਜੱਫੀਆਂ ਪਾ ਕੇ ਖੜਦੇ ਆ। ਕਿੱਡੇ ਬੰਦੇ ਤੁਹਾਡੇ ਨਾਲ ਖੁਸ਼ ਖੜੇ ਆ ਯਾਰ, ਵੀ ਖੁਸ਼ ਹੋ ਕੇ ਖੜੇ ਆ। ਇਹ ਗੱਲ ਝੂਠ ਹੈ ਜੀ?
ਸਹੀ, ਸਹੀ, ਸਹੀ ਗੱਲ ਹੈ।
ਪਰ ਅੱਜ ਇਹੀ ਬੰਦਾ, ਇਹਦੀ ਸ਼ਕਲ ਤੁਹਾਨੂੰ ਵਿਖਾਵਾਂਗੇ ਕਿਵੇਂ ਦੀ ਕਿਵੇਂ ਹੋਈ ਪਈ ਆ, ਤੇ ਅੱਜ ਇਹਦਾ ਬੁਰਾ ਹਾਲ ਹੋਇਆ ਪਿਆ। ਤੇ ਅੱਜ ਜਿਹੜਾ ਕਹਿ ਲਓ ਸੜਕਾਂ ਤੇ ਬਿਠਾ ਕੇ ਇਨਸਾਫ ਮੰਗਿਆ ਜਾ ਰਿਹਾ ਹੋਵੇ, ਤਾਂ ਫਿਰ ਇਹਦੇ ਉੱਤੇ ਸਾਡੀ ਮਾੜੀ ਕਿਸਮਤ ਕੀ ਹੋ ਸਕਦੀ ਆ? ਤੁਸੀਂ ਸਾਨੂੰ ਦੱਸ ਦਿਓ। ਤੇ ਜਿਹੜਾ ਕਹਿ ਲਓ, ਆਹ ਵੇਖ ਲਓ, ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਕਿਰਪਾ ਕਰਕੇ ਤੁਸੀਂ, ਤੁਹਾਡੇ ਡੀਜੀਪੀ ਤੁਹਾਡੇ ਨਾਲ ਹੁੰਦੇ, ਡੀਜੀਪੀ ਸਾਹਿਬ ਨੂੰ ਹੁਕਮ ਦਿਓ ਤੇ ਉਹਦੇ ਵਿੱਚ ਤੁਸੀਂ ਇਹ ਵੀ ਹੁਕਮ ਕਰੋ ਕਿ ਜੇ ਕੋਈ ਗਲਤ ਕੰਮ ਕਰਦਾ ਪ੍ਰਸ਼ਾਸਨ, ਉਦੋਂ ਤੁਹਾਡਾ ਕੋਈ ਲੀਡਰ ਰੋਕੇ, ਪਰ ਜਦੋਂ ਕੋਈ ਪ੍ਰਸ਼ਾਸਨ ਸਹੀ ਕੰਮ ਕਰ ਰਿਹਾ, ਉਸ ਟਾਈਮ ਉਹਨਾਂ ਤੇ ਕੋਈ ਦਬਾਅ ਨਾ ਹੋਵੇ। ਨਹੀਂ ਅੱਜ ਕੀ ਦਾ ਕੁਝ ਹੋ ਜਾਣਾ ਸੀ, ਨਸ਼ੇ ਬੰਦ ਹੋ ਜਾਣੇ, ਸਾਰਾ ਕੁਝ, ਲੁੱਟਾਂ ਖੋਹਾਂ ਬੰਦ ਹੋ ਜਾਣੀਆਂ ਸੀ। ਪਰ ਕੰਮ ਕੀ ਚੱਲ ਰਿਹਾ? ਲੁੱਟਾਂ ਖੋਹਾਂ ਤੋਂ ਕਤਲਾਂ ਤੇ ਕੰਮ ਆ ਗਏ ਆ। ਇਹ ਤੁਸੀਂ ਵੇਖ ਲਓ, ਅੱਜ ਵੀ ਮੈਂ ਤਾਂ ਐਸਐਚਓ ਸਾਹਿਬ ਨੂੰ ਇਹ ਕਿਹਾ ਸੀ, ਇੱਕ ਸਭ ਤੋਂ ਵੱਡੀ ਗੱਲ, ਜਦੋਂ ਤੁਸੀਂ ਬਦਲੀ ਕਰਦੇ ਆ, ਐਸਐਚਓ ਦੀ ਕਰਤੀ ਬਦਲੀ ਜਾਂ ਤੁਸੀਂ ਐਸਐਸਪੀ ਦੀ ਬਦਲੀ ਕਰਤੀ, ਤੁਹਾਨੂੰ ਉਦੋਂ ਕੋਈ ਫਰਕ ਨਹੀਂ ਪੈਂਦਾ, ਪਰ ਇੱਕ ਆਮ ਬੰਦੇ ਨੂੰ ਬੜਾ ਵੱਡਾ ਫਰਕ ਪੈਂਦਾ। ਲੋਕ ਤਾਂ ਕਹਿੰਦੇ ਆ ਫਲਾਣੇ ਦੀ ਬਦਲੀ ਹੋ ਗਈ, ਪਰ ਜਿਹੜਾ ਦੁੱਖ ਭੋਗ ਰਿਹਾ ਹੁੰਦਾ ਉਹਨੂੰ ਪਤਾ। ਜਿਹੜਾ ਇਹ ਬੰਦੇ ਦਾ ਕੇਸ ਸੀ, ਉਹ ਉਦੋਂ ਐਸਐਚਓ ਹੋਰ ਸੀ ਅੱਜ ਤੋਂ 3 ਮਹੀਨੇ ਪਹਿਲਾਂ। ਅੱਜ ਇੱਥੇ ਐਸਐਚਓ ਹੋਰ ਆਇਆ ਬੈਠਾ, ਉਹ ਕਹਿੰਦਾ ਮੈਨੂੰ ਤਾਂ ਮਾਮਲੇ ਦਾ ਹੀ ਨਹੀਂ ਪਤਾ, ਇਹੀ ਕਹੂਗਾ ਉਹ। ਅੱਜ ਐਸਐਸਪੀ ਕੋਲ ਜਾਂਦੇ ਰਹੇ, ਜੇ ਅੱਜ ਐਸਐਸਪੀ ਕੋਲ ਜਾਂਦੇ ਰਹੀਏ, ਐਸਐਸਪੀ ਪਹਿਲਾਂ ਮੈਡਮ ਇੱਥੇ ਪ੍ਰਿਗਿਆ ਜੈਨ ਸੀ, ਉਦੋਂ ਪਹਿਲਾਂ ਕੋਈ ਹੋਰ ਸੀ। ਅੱਜ ਅਸੀਂ ਉਹਨਾਂ ਕੋਲ ਗਏ, ਅੱਜ ਉਹਦੇ ਬਾਪ ਕੋਲ ਸਾਰੀਆਂ ਐਪਲੀਕੇਸ਼ਨਾਂ ਪਈਆਂ, ਮੁੱਖ ਮੰਤਰੀ ਨੂੰ ਲਿਖੀ ਹੋਈ ਐਪਲੀਕੇਸ਼ਨ ਪਈ ਆ। ਲੋਕ ਤੁਹਾਡੇ ਤੇ ਵਿਸ਼ਵਾਸ ਕਰਕੇ ਤੁਹਾਨੂੰ ਐਪਲੀਕੇਸ਼ਨਾਂ ਦਿੰਦੇ ਆ ਵੀ ਸਾਨੂੰ ਇਨਸਾਫ ਮਿਲੂਗਾ, ਪਰ ਉਹਨਾਂ ਨੂੰ ਜਿਹੜੀਆਂ ਐਪਲੀਕੇਸ਼ਨਾਂ ਉਹਨਾਂ ਦੀਆਂ ਕਾਗਜ਼ ਬਣ ਕੇ ਰਹਿ ਜਾਂਦੀਆਂ। ਤੁਹਾਡੇ ਕੀਤੇ ਹੋਏ ਸਾਈਨ ਕਾਨੂੰਨ ਬਣ ਜਾਂਦੇ ਆ, ਪਰ ਲੋਕਾਂ ਦੇ ਲਿਖੇ ਹੋਏ ਦੁੱਖ, ਉਹ ਦੁੱਖਾਂ ਦਾ ਵੀ ਕੋਈ ਇੱਥੇ ਕੋਈ ਸਾਰ ਨਹੀਂ ਲੈਂਦਾ। ਤੁਹਾਡੇ ਕੋਲ, ਡੀਜੀਪੀ ਸਾਹਿਬ ਕੋਲ, ਡੀਆਈਜੀ ਕੋਲ, ਐਸਐਸਪੀ ਸਾਹਿਬ ਕੋਲ, ਐਸਐਚਓ ਕੋਲ ਸਾਰੀਆਂ ਐਪਲੀਕੇਸ਼ਨਾਂ ਉਹਨਾਂ ਦੇ ਹੱਥਾਂ ਦੇ ਵਿੱਚ ਹੀ ਆ।
ਵਿੱਚ ਹੀ ਹੈ ਜੀ।
ਉਹਨਾਂ ਦੇ ਹੱਥਾਂ ਦੇ ਵਿੱਚ ਆ, ਉਹ ਕਹਿੰਦੇ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਹੁਣ ਬਦਲੀ ਤਾਂ ਹੋ ਗਈ ਆ, ਹੁਣ ਉਹ ਤਾਂ ਐਸਐਚਓ ਇੱਥੋਂ ਜਾਂਦਾ ਰਿਹਾ, ਉਹੀ ਐਸਐਸਪੀ ਮੈਡਮ ਵੀ ਇੱਥੋਂ ਜਾਂਦੇ ਰਹੇ, ਤੇ ਹੁਣ ਜਿਹਦੇ ਕੋਲ ਜਾਵਾਂਗੇ ਉਹ ਕਹੂਗਾ ਜੀ ਸਾਡੀ ਤਾਂ ਬਦਲੀ ਹੋ ਗਈ। ਤੇ ਭਰਾਵੋ, ਜੇ ਇਹ ਮਸਲਾ ਜਿਹੜਾ ਐਸਐਚਓ ਹੁੰਦਾ, ਜਿਹੜਾ ਐਸਐਸਪੀ ਮੌਜੂਦਾ ਡਿਊਟੀ ਤੇ ਹੁੰਦਾ, ਉਹੀ 2-3 ਦਿਨਾਂ ਦੇ ਵਿੱਚ ਮਾਮਲਾ ਪਹਿਲਾਂ ਵੈਰੀਫਾਈ ਕਰ ਲਵੇ ਕੀ ਗੱਲ ਆ, ਆਹ ਗੱਲ ਕਰਕੇ ਮਿੰਟੋ ਮਿੰਟ ਤੁਸੀਂ ਵੇਖਿਆ ਕਰੋ, ਤੁਸੀਂ ਲੋਕਾਂ ਨੂੰ ਗੁਨਾਹਗਾਰ ਲੱਭ ਕੇ ਦੇਣੇ ਹੁੰਦੇ ਆ, ਪਰ ਅਫਸੋਸ ਦੀ ਗੱਲ ਇਹ ਆ ਕਿ ਲੋਕ ਤੁਹਾਨੂੰ ਗੁਨਾਹਗਾਰ ਲੱਭ ਕੇ ਦਿੰਦੇ ਆ ਵੀ ਸਾਡਾ ਗੁਨਾਹਗਾਰ ਇੱਥੇ ਬੈਠਾ। ਗੱਲ ਝੂਠ ਤਾਂ ਨਹੀਂ ਜੀ? ਤੁਸੀਂ ਦੱਸ ਦਿਓ ਭਾਈ ਸਾਹਿਬ, ਮੇਰੇ ਹਿਸਾਬ ਨਾਲ ਜੇ ਕੋਈ ਗੱਲ ਝੂਠ ਆ ਤੁਸੀਂ ਦੱਸ ਦਿਓ।
ਸੱਚੀ ਹੈ, ਸੱਚੀ ਹੈ, ਸਹੀ ਹੈ।
ਤੁਹਾਨੂੰ ਆਮ ਜਨਤਾ ਲੱਭ ਕੇ ਦਿੰਦੀ ਆ ਵੀ ਆਹ ਸਾਡਾ ਗੁਨਾਹਗਾਰ ਆ। ਕਿਸੇ ਦਾ ਕੋਈ ਚੋਰੀ ਹੋ ਜੇ, ਤੁਹਾਨੂੰ ਚੋਰੀ ਵਾਲਾ ਬੰਦਾ ਉਹ ਆਪ ਲੱਭ ਕੇ ਦਿੰਦੇ ਆ। ਤੇ ਫਿਰ ਜਿਹੜਾ ਤੁਸੀਂ ਰੱਖ ਲਿਓ, ਸਿਰਫ ਤਨਖਾਹਾਂ ਦੇਣ ਵਾਸਤੇ ਰੱਖ ਲਏ। ਅਸੀਂ ਤੁਹਾਨੂੰ ਰੱਖ ਲਿਆ, ਅਸੀਂ ਤੁਹਾਨੂੰ ਤਨਖਾਹਾਂ ਦੇਣ ਵਾਸਤੇ ਰੱਖ ਲਿਆ, ਤੁਹਾਨੂੰ ਐਸ਼ੋ ਆਰਾਮ ਦੇਣ ਵਾਸਤੇ ਰੱਖ ਲਿਆ। ਕਿਰਪਾ ਕਰਕੇ ਇਨਸਾਫ ਲੋਕਾਂ ਨੂੰ ਦਿਆ ਕਰੋ। ਐ ਇਨਸਾਫ ਨਹੀਂ ਹੁੰਦਾ ਵੀ ਸੜਕਾਂ ਤੇ ਬਹਿ ਗਏ ਆ। ਜਿਵੇਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਤਾਂ ਤੁਸੀਂ ਵੀ ਉਦੋਂ ਨਾਂ ਲੈਂਦੇ ਹੁੰਦੇ ਸੀ ਜਦੋਂ ਦੂਜੀਆਂ ਸਰਕਾਰਾਂ ਹੁੰਦੀਆਂ ਸੀ। ਅੱਜ ਮਾਨ ਸਾਹਿਬ ਮੁੱਖ ਮੰਤਰੀ ਤੁਸੀਂ ਆ, ਤੁਸੀਂ ਅੱਜ ਕਾਨੂੰਨ ਬਣਾਓ, ਤੁਹਾਡਾ ਇੱਕ ਸਾਈਨ ਕਾਨੂੰਨ ਬਣਾ ਕੇ ਰੱਖ ਦਿੰਦਾ। ਤੇ ਅੱਜ ਤੁਸੀਂ ਕਾਨੂੰਨ ਬਣਾਓ, 5 ਸਾਲਾਂ ਦੇ ਵਿੱਚ ਤੁਸੀਂ ਆ ਤੁਹਾਡੇ ਕੋਲ 2-2.5 ਸਾਲ ਆ, 2-2.5 ਸਾਲਾਂ 'ਚ ਇਹੋ ਜਿਹੇ ਕੰਮ ਤਾਂ ਕਰ ਜੋ ਤੁਹਾਨੂੰ ਸਾਰੀ ਦੁਨੀਆ ਯਾਦ ਰੱਖੇ। ਤੇ ਆ ਦੁਨੀਆ ਦੇ ਹਾਲ ਆ, ਜਦੋਂ SHO ਦੀ ਜਾਂ ਤੁਸੀਂ ਕਿਸੇ ਦੀ ਬਦਲੀ ਕਰਦੇ SSP ਦੀ, ਉਦੋਂ ਪੁੱਛ ਲਿਆ ਕਰੋ ਬਦਲੀਆਂ ਕਰਨ ਦੇ ਵਿੱਚ ਕੀ ਹੋਇਆ। ਜਦੋਂ ਤਾਂ ਸਾਡੇ ਤੇ ਪਰਚਾ ਪਾਇਆ ਗਿਆ, ਉਦੋਂ ਕੁਝ ਨਹੀਂ ਪੁੱਛਿਆ ਗਿਆ, ਸਿੱਧਾ ਪਰਚਾ ਕੱਟਿਆ, ਇਹ ਨਹੀਂ ਵੇਖਿਆ ਵੀ ਗੁਨਾਹਗਾਰ ਆ। ਸਾਡੇ ਪਿਸਟਲ ਵੀ ਘਰੋਂ ਮੰਗਵਾ ਲਏ ਬਰਾਮਦ, ਸਾਡੇ ਘਰੋਂ ਜਾ ਕੇ ਪਿਸਟਲ ਕਰ ਲਏ ਤੇ ਕਹਿਤਾ ਸਿਰ ਤੇ ਪਿਸਟਲ ਰੱਖਤਾ, ਐ ਰੱਖਤਾ, ਐਂ ਹੀ ਹੋਇਆ ਜੀ ਸਾਡੇ ਤੇ ਪਰਚਾ, ਤੁਹਾਨੂੰ ਵੀ ਦੱਸ ਰਿਹਾ।
ਠੀਕ ਹੈ।
ਸਾਨੂੰ ਸਾਡਾ ਸਾਰਾ ਸਮਾਨ ਘਰੋਂ ਮੰਗਵਾ ਲਿਆ, ਗੱਡੀਆਂ ਜਿਹੜੇ ਬੰਦੇ ਮਗਰ ਆਏ ਉਹਨਾਂ ਦੀਆਂ ਗੱਡੀਆਂ ਰੱਖ ਕੇ ਪਰਚੇ 'ਚ ਪਾਤੀਆਂ। ਜਿਹੜਾ ਬੰਦਾ ਤਾਂ ਤੁਹਾਡੀਆਂ ਨੀਤੀਆਂ ਦੇ ਖਿਲਾਫ ਜਾਂਦਾ, ਤੁਹਾਡੀ ਜਿਹੜੀਆਂ ਬੇਕਾਰ ਨੀਤੀਆਂ ਦੇ ਖਿਲਾਫ ਜਾਂਦਾ, ਉਹ ਤਾਂ ਬੰਦਾ ਗਲਤ ਹੋ ਜਾਂਦਾ। ਤੇ ਜਿਹੜਾ ਬੰਦਾ ਯਾਰ ਜਿਹੜਾ ਤੁਹਾਡੀਆਂ ਵਾਹ ਵਾਹ ਕਰੇ, ਉਹ ਬੰਦੇ ਸਹੀ ਹੋ ਜਾਂਦੇ ਆ। ਆਓ ਅੱਜ ਤੁਹਾਨੂੰ ਇਤਰਾਜ਼ ਤਾਂ ਨਹੀਂ ਉੱਥੇ ਚੱਲੀਏ, ਆਜੋ ਤੁਹਾਨੂੰ ਵਿਖਾ ਦਿੰਦੇ ਇੱਕ ਜਿਹੜੀ ਬੰਦਾ ਇਨਸਾਫ ਦੀ ਮੰਗ, ਉਹਦਾ ਪਰਿਵਾਰ ਬੈਠਾ ਉਹ ਮੰਗ ਕਰ ਰਿਹਾ ਇਨਸਾਫ ਦੀ।
ਨਹੀਂ ਨਹੀਂ,
ਇਹ ਫੋਟੋ ਕਦੋਂ ਦੀ ਭਲਾ?
ਇਹ ਫੋਟੋ ਭਗਵੰਤ ਮਾਨ ਜਦੋਂ ਐਮਪੀ ਹੁੰਦਾ ਸੀ,
ਸਰਕਾਰੀ ਬੰਦਾ ਲਿਆਉਣ ਵਾਲਾ ਦੀ ਉਹ ਬੰਦਾ
ਹਾਂ,
ਸਰਕਾਰ ਇਹਨੇ ਬਹੁਤ ਜ਼ਿਆਦਾ ਕੰਮ ਕੀਤਾ ਬਲਾਕ ਦੇ ਵਿੱਚ।
ਗੱਲ ਹੀ ਸੁਣਦੇ ਨਹੀਂ ਹੈ।
ਇਹ ਆਹ ਵੇਖ ਲਓ ਹੁਣ ਸੜਕ ਮਲੱਕੀ ਪਈ ਇੱਥੇ। ਇਹ ਆਹ ਵੇਖੋ ਹੁਣ ਇਨਸਾਫ ਦੀ ਮੰਗ ਕਰ ਰਹੇ ਆ। ਤੇ ਕੀ ਬੰਦਾ, ਮੈਂ ਤੁਹਾਨੂੰ ਕੱਲ ਵੀ ਕਹਿ ਕੇ ਹਟਿਆ ਸੀ ਯਾਰ, ਬੰਦਾ ਤੁਹਾਨੂੰ ਜਿਉਂਦੇ ਜੀ ਤਾਂ ਬੰਦੇ ਨੇ ਟੈਕਸ ਦੇਣਾ ਹੀ ਹੁੰਦਾ, ਇਹ ਤੁਹਾਨੂੰ ਇਸ ਟਾਈਮ ਮਰਿਆ ਪਿਆ ਵੀ ਟੈਕਸ ਦੇਊਗਾ। ਗੱਲ ਝੂਠ ਨਹੀਂ ਜੀ ਇਹਦੇ ਵਿੱਚ ਕੋਈ ਵੀ। ਇਹਦੀਆਂ ਲੱਕੜਾਂ ਲਿਆਵਾਂਗੇ, ਸਾਨੂੰ ਉਹਦਾ ਵੀ ਟੈਕਸ ਦੇਣਾ ਪੈਣਾ। ਜਦੋਂ ਅਸੀਂ ਇਹਦੀ ਅੰਤਿਮ ਅਰਦਾਸ ਕਰਾਵਾਂਗੇ, ਉਹ ਵੀ ਤੁਹਾਨੂੰ ਟੈਕਸ ਦੇਊਗਾ ਇਹ। ਤੇ ਤੁਸੀਂ ਯਾਰ ਇੱਕ ਬੰਦੇ ਨੂੰ ਜਿਉਂਦੇ ਨੂੰ ਤਾਂ ਇਨਸਾਫ ਕੀ ਦੇਣਾ, ਮਰੇ ਪਏ ਨੂੰ ਇਨਸਾਫ ਨਹੀਂ ਮਿਲਦਾ। ਉਹ ਸੜਕਾਂ ਤੇ ਬਹਿ ਕੇ ਲੋਕਾਂ ਨੂੰ ਇਨਸਾਫ ਲੈਣਾ ਪੈਂਦਾ ਤੇ ਉੱਥੇ ਬੰਦਾ ਕੀ ਕਰ ਲੂਗਾ? ਤੁਸੀਂ ਦੱਸ ਦਿਓ। ਇਹ ਕੋਈ ਅਸੀਂ ਗਲਤ ਨਹੀਂ ਕਹਿ ਰਹੇ, ਕਿਉਂਕਿ ਮੇਰੇ ਵਰਗੇ ਤਾਂ ਤੁਸੀਂ ਅੰਦਰ ਸਿੱਟਣ ਦੀ ਕੋਸ਼ਿਸ਼ ਕਰਦੇ ਹੁੰਦੇ ਆ। ਤੁਸੀਂ ਕਾਨੂੰਨ ਬਣਾਓ, ਤੁਹਾਡਾ ਇੱਕ ਸਾਈਨ ਕਾਨੂੰਨ ਬਣਾ ਕੇ ਰੱਖ ਦਿੰਦਾ। ਤੇ ਤੁਸੀਂ ਬਣਾਓ, ਜਦੋਂ ਤੁਸੀਂ ਉਦੋਂ ਹੀ ਆਉਂਦੇ, ਆਹ ਬੰਦਾ ਪਿਆ ਆ, ਆ ਰਿਹਾ ਬੰਦਾ,
ਆ ਮਾੜਾ ਮੂੰਹ ਨੰਗਾ ਕਰੋ ਜੀ। ਉਹੀ ਬੰਦਾ ਯਾਰ,
ਆਹ ਵੇਖੋ, ਆਹ ਬੰਦਾ ਪਿਆ। ਤੇ ਅੱਜ ਇਹਦੀ ਸ਼ਕਲ ਆਓ ਵੇਖ ਲਓ,
ਮੂੰਹ ਨੰਗਾ ਕਰ
ਹਾਂ
ਅੱਜ ਸ਼ਕਲ ਹੈ ਜਿਹੜੀ। ਬਸ ਆ ਜਾਓ,
ਦੋ।
ਦੂਰ ਹੋ
ਬਸ ਆ ਜਾਓ,
ਸਾਈਡ ਤੇ ਹੋ ਜਾਓ, ਸਾਈਡ ਤੇ,
ਦੂਰ ਆ ਤੂੰ ਮਾੜਾ
ਸਾਈਡ ਤੇ ਹੋ ਜਾਓ।
ਆ ਜਾਓ।
ਤੁਸੀਂ ਬਹਿ ਜਾਓ ਚੁੱਪ ਕਰਕੇ।
ਆਹ ਬੰਦੇ ਦੀ ਤਾਂ ਸ਼ਕਲ ਆ ਰਲ ਗਈ, ਤੁਸੀਂ ਆ ਚੈੱਕ ਕਰੋ। ਇਸ ਕਰਕੇ ਤੁਸੀਂ ਕਾਨੂੰਨ ਬਣਾਓ, ਚੰਗਾ ਕਾਨੂੰਨ ਬਣਾਓ। ਤੁਹਾਡੇ ਕਾਨੂੰਨਾਂ ਦੇ ਵਿੱਚ ਕੋਈ ਮਤਲਬ ਆ ਕੇ ਲੀਡਰ ਤੁਹਾਡਾ ਕੋਈ ਉਹ ਨਾ ਹੋਵੇ। ਤੇ ਹੁਣ ਇਹਦਾ ਕਸੂਰ ਕੀ ਹੋਊਗਾ, ਤੁਸੀਂ ਦੱਸ ਦਿਓ। ਹੁਣ ਇਹ ਦੱਸ ਦਿਓ। ਇਸ ਕਰਕੇ ਮਾਨ ਸਾਹਿਬ, ਜਦੋਂ ਮੈਂ ਤੁਹਾਨੂੰ ਫਿਰ ਕਹਿਣਾ ਕਿ ਜਦੋਂ ਤਾਂ ਇਹਨਾਂ ਬੰਦਿਆਂ ਤੇ, ਆਜੋ ਜੀ ਪ੍ਰਧਾਨ ਸਾਹਿਬ, ਜਦੋਂ ਤਾਂ ਇਨਸਾਫ ਦੀ ਲੋੜ ਹੁੰਦੀ ਆ, ਪਹਿਲਾਂ 3 ਮਹੀਨੇ ਕਹਿੰਦੇ ਫਿਰਦਾ ਰਿਹਾ, ਪਰ ਇਹਨੂੰ ਇਹਦੇ ਗੁਨਾਹਗਾਰ ਹੀ ਲੱਭ ਕੇ ਦਿੱਤੇ ਗਏ ਵੀ ਗੁਨਾਹਗਾਰ ਕੌਣ ਆ।
ਇੱਧਰ ਕਰ ਲਾ ਫੋਟੋ।
ਤੇ ਹੁਣ ਤੁਸੀਂ ਇਹ ਗੱਲ ਯਾਦ ਰੱਖੋ ਕਿ ਅੱਜ ਜਦੋਂ ਇਹ ਸੜਕ ਤੇ ਪਿਆ, ਅੱਜ ਸਿਰਫ ਧਰਨਾ ਚੁਕਾਉਣ ਵਾਸਤੇ ਜਿਹਦਾ ਵੀ ਨਾਂ ਲਿਖਾਉਣਗੇ, ਉਸੇ ਤੇ ਪਰਚਾ ਹੋ ਜਾਣਾ। ਤੁਸੀਂ ਇਨਸਾਫ ਦੀ ਮੰਗ, ਬੰਦੇ ਨੂੰ ਇਨਸਾਫ ਕਦੋਂ ਦੇਣੇ ਤੁਸੀਂ ਕਦੋਂ ਆ? ਬੰਦਾ ਤਾਂ ਜੇ ਤਾਂ ਤੁਹਾਡੇ ਕੋਈ ਖਿੱਲਾਂ ਵੀ ਸਿੱਟਦੇ ਤੁਹਾਡੇ ਵੱਲ, ਤੁਹਾਨੂੰ ਕੋਈ ਕਾਲੀ ਝੰਡੀ ਵੀ ਵਿਖਾ ਦੇ, ਉਹਨੂੰ ਵੀ ਚੱਕ ਕੇ ਲੈ ਜਾਂਦੀ ਪੁਲਿਸ। ਤੇ ਦੁਨੀਆ ਨੂੰ ਤਾਂ ਇੱਥੇ ਰੈੱਡ ਝੰਡੀ ਵਿਖਾਈ ਜਾਂਦੀ, ਉਹਨਾਂ ਦਾ ਕਦੇ ਕੁਝ ਬਣਿਆ ਹੀ ਨਹੀਂਗਾ। ਇਸ ਕਰਕੇ ਲੋਕਾਂ ਵੱਲ ਧਿਆਨ ਦਿਓ। ਇਹ ਉਹੀ ਬੰਦੇ ਆ ਤੁਹਾਡਾ ਇੱਕ, ਮੈਂ ਕੋਈ ਤੁਹਾਡੇ ਇੱਥੇ ਵਿਰੋਧ ਨਹੀਂ ਕਰਨ ਚ ਲੱਗਿਆ ਹੋਇਆ, ਇਨਸਾਫ ਦੀ ਗੱਲ ਕਰ ਰਹੇ ਆ। ਬਹੁਤ ਜਿਹੜੇ ਲੋਕ ਆ ਉਹ ਇਨਸਾਫ ਤੋਂ ਮੰਗ ਕਰ ਰਹੇ ਆ, ਪਰ ਇਨਸਾਫ ਮਿਲਦਾ ਹੀ ਨਹੀਂ ਹੁੰਦਾ ਕਿਸੇ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।